ਜੀ ਬਾਈ ਜੀ ਨਮਸਕਾਰ ਆ, ਆਦਾਬ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ ਵੀਰੇ? ਸਵਾਗਤ ਹੈ ਆ ਤੁਹਾਡਾ ਸਾਡੇ YouTube channel ਦੇ ਵਿੱਚ। ਜਿਹੜੇ ਸੱਜਣ ਆਪਣੇ ਭਰਾ ਦੇ ਚੈਨਲ ਦੇ ਉੱਤੇ ਨਵੇਂ ਨੇ ਬਾਈ ਜੀ, ਚੈਨਲ ਆਪਣੇ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਜੋ ਆਪਾਂ ਤੁਹਾਡੇ ਲਈ ਅਜਿਹੀਆਂ ਸ਼ਾਨਦਾਰ ਵੀਡੀਓ ਲਿਆਂਦੇ ਰਿਹਾ ਕਰੀਏ ਤੇ ਇੱਕ ਤੋਂ ਇੱਕ ਖਰੇ ਤੇ ਟੌਪ ਜਾਨਵਰਾਂ ਦਾ ਸ਼ੌਂਕ ਕਰਾਉਂਦੇ ਰਿਹਾ ਕਰੀਏ। ਹਾਂਜੀ ਵੀ ਸੱਜਣੋ, ਕਰੋ ਚੈੱਕ ਮੇਰਾ ਭਰਾ ਬਾਈ ਜੀ ਆਪਣੇ ਅੱਜ ਵਾਲੇ ਵੱਡੇ ਜੋੜੇ ਦੀ ਕੁਆਲਿਟੀ। ਸੱਜਣੋ, ਉਸੇ ਬਾਈ ਦੇ ਘਰ ਦੇ ਕਬੂਤਰ ਨੇ। ਚੈੱਕ ਕਰੋ ਮੇਰਾ ਵੀਰ, ਪੈਰਾਂ ਦੇ ਵਿੱਚ ਇਹਨਾਂ ਦੀ ਬਾਈ ਜੀ ਉਹੀ ਰਿੰਗਾਂ ਲੱਗੀਆਂ ਹੋਈਆਂ। ਚੈੱਕ ਕਰੋ ਮੇਰਾ ਭਰਾ ਬਾਈ ਜੀ, ਦੇਖੋ ਕਬੂਤਰ ਕਿਵੇਂ ਖੜਦਾ, ਪੂਰੀ ਹਿੱਕ ਤਾਣ ਕੇ ਅੱਧਾ ਇੰਚੀ ਚੋਬਰ ਮੋਢੇ ਰੱਖਦਾ ਬਾਹਰ ਨੂੰ। ਦੇਖੋ ਜੀ, ਤੁਹਾਡੇ ਸਾਹਮਣੇ ਬਿਲਕੁਲ ਆਪਾਂ ਲਾਈਵ ਵੀਡੀਓ ਬਣਾ ਰਹੇ ਹਾਂ, ਠੀਕ ਹੈ ਜੀ। ਤੁਹਾਡੇ ਸਾਹਮਣੇ ਕਬੂਤਰ ਦੇਖੋ ਮੇਰਾ ਭਰਾ ਕਿਵੇਂ ਖੜਦਾ ਆ। ਫੁੱਲ ਬਟਾ ਫੁੱਲ ਮੇਰਾ ਵੀਰ ਗਰੰਟਡ ਜੋੜਾ, ਪਿਓਰ ਉਸਤਾਦ ਬਾਬੇ ਜੰਟੇ ਵਾਲੇ ਕਬੂਤਰਾਂ ਦੇ ਵਿੱਚੋਂ ਬਾਈ ਜੀ ਵੱਡੀ ਜੋੜੀ। ਦੇਖੋ ਜੀ ਕਬੂਤਰ ਕਿਵੇਂ ਖੜਦਾ ਹਿੱਕ ਤਾਣ ਕੇ ਵੀਰੇ, ਫੁੱਲ ਬਟਾ ਫੁੱਲ ਗਰੰਟੀ ਵਾਲਾ ਜੋੜਾ। ਜੋੜੇ ਦੇ ਬੱਚੇ ਜੇਕਰ ਕੰਮ ਨਹੀਂ ਕਰਦੇ ਤਾਂ ਆਪਾਂ ਬੈਠੇ ਮੇਰਾ ਵੀਰ। ਵੀਰੇ ਜਿੰਨੇ ਮਰਜ਼ੀ ਬੱਚੇ ਉਡਾ ਲਿਓ ਮੇਰਾ ਵੀਰ, ਤੁਸੀਂ ਇਸ ਜੋੜੀ ਦੇ ਚੈੱਕ ਕਰ ਲਓ, ਪੈਰਾਂ ਦੇ ਵਿੱਚ ਇਹਨਾਂ ਦੇ ਰਿੰਗਾਂ ਲੱਗੀਆਂ ਹੋਈਆਂ ਨੇ ਮੇਰਾ ਵੀਰੋ, ਬੰਦ ਜੋੜਾਂ ਦੇ ਆਪਣਾ ਇਹ ਜੋੜ ਆ। ਚੈੱਕ ਕਰੋ ਜੋੜੇ ਨੂੰ ਤੇ ਮੇਰਾ ਭਰਾ ਕਮੈਂਟ ਕਰਕੇ ਲਾਜ਼ਮੀ ਦੱਸਿਆ ਕਰੋ ਤੁਹਾਨੂੰ ਅੱਜ ਵਾਲੇ ਜਾਨਵਰ ਆਪਣੇ ਕਿੱਦਾਂ ਦੇ ਲੱਗੇ। ਜੋੜੀ ਦੇ ਬੱਚੇ ਮੇਰਾ ਭਰਾ ਵੱਡੇ ਕਬੂਤਰਾਂ ਦੇ ਨਾਲ ਜਾ ਕੇ ਕਹਿੰਦੇ ਨੇ ਕਿ ਆ ਭਰਾ ਸਾਡੇ ਨਾਲ ਆ ਕੇ ਉੱਡ, ਠੀਕ ਹੈ ਜੀ। ਚੈੱਕ ਕਰ ਲਓ, ਦੇਖੋ ਮੇਰਾ ਭਰਾ, ਤੁਸੀਂ ਕਬੂਤਰ ਦੀ ਸਟੈਂਡਿੰਗ ਪੋਜੀਸ਼ਨ ਤੋਂ ਜੱਜਮੈਂਟ ਕਰ ਲੈਣੀ ਮੇਰਾ ਭਰਾ ਕਿ ਹਾਂ ਬਈ ਜੋੜੇ ਵਿੱਚ ਕੀ ਕੁਆਲਿਟੀ ਆ, ਜੋੜੇ ਨੇ ਬੱਚੇ ਉਡਾਉਣੇ ਆ ਜਾਂ ਨਹੀਂ ਉਡਾਉਣੇ। ਜਿਹੜਾ ਅਸਲ ਕਬੂਤਰਬਾਜ਼ ਹੋਏਗਾ ਨਾ ਮੇਰਾ ਵੀਰ, ਉਹ ਜੋੜੇ ਦੀ ਬੈਠਣੀ, ਠੀਕ ਹੈ ਜੀ, ਨਰ ਦਾ ਵਜੂਦ ਤੇ ਬਾਈ ਜੀ ਆਪਣੀ ਮਾਦੀ ਦਾ ਵਜੂਦ ਉਹਨੇ ਦੇਖ ਕੇ ਪਹਿਲਾਂ ਹੀ ਕਹਿ ਦੇਣਾ ਹਾਂ ਵੀਰੇ ਜੋੜਾ ਪਾਸ ਆ, ਸਿਲੈਕਟ ਆ ਮੇਰਾ ਭਰਾ। ਚੈੱਕ ਕਰੋ ਮੇਰਾ ਵੀਰ, ਦੇਖੋ ਜੀ, ਕੋਈ ਮੈਂ ਕੁਛ ਡਰਾਇਆ ਤਾਂ ਨਹੀਂ, ਕੋਈ ਕੁਛ ਨਹੀਂ, ਤੁਹਾਡੇ ਸਾਹਮਣੇ ਸ਼ਰੇਆਮ ਵੀਡੀਓ ਆਪਾਂ ਸ਼ੂਟ ਕਰ ਰਹੇ ਹਾਂ। ਦੇਖੋ ਯਾਰ ਕਿਵੇਂ ਕਬੂਤਰ ਦੇ ਪੱਟ ਦੇਖ ਲਓ, ਇਹੋ ਜਿਹੀਆਂ ਫੋਟੋਆਂ ਆਪਾਂ ਆਮ ਅਕਸਰ ਮੇਰਾ ਭਰਾ ਜੀ ਮੰਨ ਕੇ ਚੱਲੋ ਫੇਸਬੁੱਕਾਂ 'ਤੇ ਵੇਖਦੇ ਹੁੰਦੇ ਆ, ਪਰ ਤੁਹਾਡੇ ਭਰਾ ਤੁਹਾਨੂੰ ਲਾਈਵ ਦਿਖਾ ਰਿਹਾ ਜੀ। ਆ ਚੈੱਕ ਕਰੋ, ਦੇਖੋ ਨੁਕਰੇ ਘੋੜੇ ਵਾਂਗੂ ਸਟੈਂਡਿੰਗ ਪੋਜੀਸ਼ਨ ਰੱਖਦਾ ਆ ਕਬੂਤਰ। ਬਾਈ ਜੀ ਜੋੜੀ ਦੇ ਬੱਚੇ ਜਿੰਨੇ ਮਰਜ਼ੀ ਉਡਾ ਲਿਓ ਯਾਰ, ਭਰਾ ਨੇ ਆਪਾਂ ਨੂੰ ਫੁੱਲ ਬਟਾ ਫੁੱਲ ਗਾਰੰਟੀ ਦਿੱਤੀ ਆ। ਲੱਗਿਆ ਲਗਾਇਆ ਜੋੜਾ, ਲਓ ਜੀ ਇੰਨੀ ਗੱਲ ਕਹੀ, ਲੱਗਿਆ ਲਗਾਇਆ ਜੋੜਾ, ਚੋਬਰ ਲੱਗ ਗਿਆ ਗੁੜਕਣ ਤੁਹਾਡੇ ਸਾਹਮਣੇ, ਆਂਡੇ ਬੱਚੇ ਧਰਦਾ ਹੋਇਆ, ਉਸ ਚੀਜ਼ ਦੀ ਗਾਰੰਟੀ ਆਪਣੀ ਆ ਮੇਰਾ ਵੀਰ, ਠੀਕ ਹੈ। ਤੇ ਉਹੀ ਵੀਰ ਕਰੇ ਕੰਟੈਕਟ ਜਿਹਨੂੰ ਰਿਕੁਆਇਰਮੈਂਟ ਹੋਵੇ, ਟਾਈਮ ਪਾਸ ਵਾਲੇ ਬੰਦੇ ਸਾਡੇ ਤੋਂ ਥੋੜ੍ਹਾ ਜਿਹਾ ਦੂਰ ਰਿਹਾ ਕਰਨਾ, ਠੀਕ ਹੈ ਜੀ। ਜਾਨਵਰ ਦੀ ਤੰਦਰੁਸਤੀ ਤੁਹਾਡੇ ਸਾਹਮਣੇ ਆ। ਤੇ ਆਜੋ ਭਰਾ, ਹੁਣ ਮੈਂ ਤੁਹਾਨੂੰ ਇਸ ਜੋੜੀ ਦੇ ਪਰ ਪੱਲਿਆਂ ਦਾ, ਅੱਖਾਂ ਦਾ, ਪੰਜਾਂ ਦਾ, ਬਕਾਇਦਾ ਕੱਲੀ ਕੱਲੀ ਚੀਜ਼ ਦਾ ਮੇਰਾ ਵੀਰ ਸ਼ੌਂਕ ਕਰਾਉਣਾ, ਤੇ ਤੁਸੀਂ ਬਣੇ ਰਹੋ ਆਪਣੀ ਵੀਡੀਓ ਵਿੱਚ। ਤਾਂ ਹਾਂਜੀ ਸੱਜਣੋ, ਆਹ ਜੋੜੇ ਦਾ ਮੇਰਾ ਭਰਾ ਤੁਸੀਂ ਅੱਗਿਓਂ ਫਰੰਟ ਚੈੱਕ ਕਰੋ, ਦੇਖੋ ਜੀ ਆਪਣੀ ਮਦੀਨ ਤੇ ਆਪਣਾ ਕਬੂਤਰ ਮੇਰਾ ਭਰਾ, ਠੀਕ ਹੈ ਜੀ। ਵੀਰੇ ਬੱਚੇ ਮੈਂ ਕਹਿੰਦਾ ਪੂਰੀ ਐਂਡ ਕਰਾਉਣਗੇ ਮੇਰਾ ਭਰਾ, ਚੈੱਕ ਕਰ ਲਓ, ਠੀਕ ਹੈ। ਦੇਖੋ ਕਬੂਤਰੀ, ਹਾਂਜੀ ਵੀ ਸੱਜਣੋ, ਆਹ ਆਪਣਾ ਵੱਡਾ ਕਬੂਤਰ ਮੇਰਾ ਵੀਰ। ਬਾਈ ਜੀ ਚੈੱਕ ਕਰੋ ਜੀ ਆਪਣੀ ਇਸ ਕਬੂਤਰ ਦੀ ਕੁਆਲਿਟੀ। ਬਾਈ ਜੀ ਜੋੜੀ ਦੇ ਬੱਚੇ ਬਹਿ ਜਾ ਬਹਿ ਜਾ ਕਰਾਉਂਦੇ ਮੇਰਾ ਭਰਾ, ਠੀਕ ਹੈ ਜੀ। ਵੱਡੇ ਕਬੂਤਰਾਂ ਦੇ ਨਾਲ ਜਾ ਕੇ ਭਿੜਦੇ ਨੇ ਇਸ ਕਬੂਤਰ ਦੇ ਮੇਰਾ ਵੀਰ ਸੱਜਣੋ। ਫੁੱਲ ਬਟਾ ਫੁੱਲ ਆਪਣਾ ਗਰੰਟੀ ਵਾਲਾ ਜੋੜਾ। ਬੱਚੇ ਬਾਈ ਜੀ ਇਸ ਜੋੜੀ ਦੇ ਸਪੈਸ਼ਲੀ ਬਾਈ ਨੇ ਆਪਾਂ ਨੂੰ ਗਰੰਟੀ ਦਿੱਤੀ ਹੈ ਮੇਰਾ ਵੀਰ। ਜਿੰਨੇ ਮਰਜ਼ੀ ਬੱਚੇ ਉਡਾ ਲਿਓ ਬਾਈ ਜੀ, ਤੁਹਾਡੀ ਸਾਂਭ ਚੰਗੀ ਹੋਵੇ, ਤੁਹਾਡੇ ਤੋਂ ਬਹਿਣੇ ਨਹੀਂ ਮੇਰਾ ਵੀਰ ਇਸ ਜੋੜੀ ਦੇ ਬੱਚੇ, ਠੀਕ ਹੈ ਜੀ। ਜੇ ਤੁਸੀਂ ਕਬੂਤਰਬਾਜ਼ੀ ਦੇ ਵਿੱਚ ਵਧੀਆ ਆਪਦਾ ਮੰਨ ਕੇ ਚੱਲੋ ਥੋੜ੍ਹੀ ਬਹੁਤ ਨੌਲੇਜ ਰੱਖਦੇ ਹੋ, ਮੈਂ ਕਹਿੰਦਾ ਵੇਖਿਓ ਵੀਰੇ, ਚਲੋ ਜਿੱਤ ਹਾਰ ਮੁਕੱਦਰਾਂ ਦੀ ਆ, ਪਰ ਮੇਰਾ ਵੀਰ ਇਸ ਗੱਲ ਦੀ ਗਰੰਟੀ ਤੁਹਾਡੇ ਵੀਰ ਦੀ ਹੈ ਕਿ ਵੀਰੇ ਤੁਹਾਨੂੰ ਰਿਜ਼ਲਟ ਬਹੁਤ ਵਧੀਆ ਆਏਗਾ ਮੇਰਾ ਭਰਾ। ਆ ਬਾਈ ਜੀ ਚੈੱਕ ਕਰੋ ਜਾਨਵਰ ਆਪਣੇ ਦਾ ਕੱਦ ਕਾਠ, ਸ਼ਕਲ ਅਕਲ ਤੇ ਬਾਈ ਜੀ ਰੰਗ ਰੂਪ ਦੇਖੋ ਜੀ। ਪਿਓਰ ਬਾਬੇ ਜੰਟ ਵਾਲੇ ਕਬੂਤਰਾਂ ਦੇ ਵਿੱਚੋਂ ਚਿੱਟੀਆਂ ਅੱਖਾਂ ਦਾ ਮੇਰਾ ਭਰਾ। ਦੇਖੋ ਬਾਈ ਜੀ, ਟੇਢੇ ਪਾੜਵੇਂ ਜਿਹੇ ਡੇਲੇ ਰੱਖਦਾ ਕਬੂਤਰ, ਅੱਖ ਦੀ ਗਰਮ ਬਹੁਤ ਆਈ ਕਬੂਤਰ, ਅੱਖ ਦੀ ਕੁਆਲਿਟੀ ਚੈੱਕ ਕਰ ਲਓ ਮੇਰਾ ਭਰਾ, ਠੀਕ ਹੈ ਜੀ। ਪੈਰ ਦੇ ਵਿੱਚ ਮੇਰਾ ਵੀਰ ਇਹਨਾਂ ਦੇ ਪੱਕੀ ਰਿੰਗ ਲੱਗੀ ਹੋਈ ਆ ਮੇਰਾ ਭਰਾ, ਬਿਲਕੁਲ ਸਿਲੈਕਟਡ ਜੋੜੇ ਨੇ, ਠੀਕ ਹੈ ਜੀ। ਕਹਿਣ ਦਾ ਭਾਵ ਮੇਰਾ ਵੀਰ ਮੱਥਾ ਮਾਰਨ ਵਾਲਾ ਕੰਮ ਨਹੀਂ, ਜਾਂਦੇ ਸਾਰ ਆਪਦਾ ਤੁਸੀਂ ਚੰਗਾ ਦਾਣਾ ਪਾਣੀ ਕਰੋ, ਬੱਚੇ ਕਢਾਓ ਤੇ ਮੈਂ ਕਹਿੰਦਾ ਬਾਈ ਜੀ ਜਿੰਨੇ ਮਰਜ਼ੀ ਉਡਾਓ। ਆਹ ਬਾਈ ਜੀ ਦੂਜੀ ਸਾਈਡ ਦੀ ਅੱਖ ਦੀ ਕੁਆਲਿਟੀ ਚੈੱਕ ਕਰ ਲਓ, ਬਿਲਕੁਲ ਸੱਜਣੋ ਚਿੱਟੀਆਂ ਅੱਖਾਂ, ਕੋਈ ਲਾਲੀ ਚੇਨੀ ਕੋਈ ਕੁਛ ਨਹੀਂ, ਚੈੱਕ ਕਰ ਸਕਦੇ ਹੋ ਮੇਰਾ ਵੀਰੋ, ਠੀਕ ਹੈ ਜੀ। ਔਰ ਬਾਈ ਜੀ ਬਿਲਕੁਲ ਪੂਛ ਤਾਂ ਹੀ ਕੰਨੀਆਂ ਰੱਖਦਾ ਕਬੂਤਰ। ਤੇ ਆਹ ਬਾਈ ਜੀ ਕਬੂਤਰ ਆਪਣੇ ਦਾ ਪੱਲਾ ਜੀ, ਪੱਲੇ ਦੀ ਮੇਰਾ ਭਰਾ ਕੁਆਲਿਟੀ ਚੈੱਕ ਕਰੋ, ਦੇਖੋ ਜੀ ਕਿੱਡੇ ਵੱਡੇ ਚੌੜੇ ਚੌੜੇ ਪੱਲਿਆਂ ਦਾ ਆਪਣਾ ਇਹ ਕਬੂਤਰ ਆ, ਠੀਕ ਹੈ। ਤੇ ਬਾਈ ਜੀ ਰਹੀ ਗੱਲ ਪੂਛ ਦੀ, ਮੈਨੂੰ ਦੱਸਣ ਦੀ ਲੋੜ ਨਹੀਂ, ਬਿਲਕੁਲ ਬੰਦ ਪੂਛ ਰੱਖਦਾ, ਕੋਈ ਕਿਤੋਂ ਆਪਾਂ ਫੜੀ ਨਹੀਂ ਹੈ, ਕੋਈ ਕੁਛ ਨਹੀਂ ਆ। ਔਰ ਬਾਈ ਜੀ ਹੱਡੀ ਜੋੜਾਂ ਦੇ ਏਡੇ ਕੁ ਮਜ਼ਬੂਤ ਕਬੂਤਰ ਨੇ, ਮੈਂ ਕਹਿੰਦਾ ਬਾਈ ਜੀ ਕੋਈ ਬੰਦਾ ਸੂਈ ਵੀ ਨਾ ਲੰਘਾ ਸਕੇ, ਠੀਕ ਹੈ ਜੀ। ਬਿਲਕੁਲ ਬੰਦ ਜੋੜਾਂ ਦਾ ਕਬੂਤਰ ਆ ਜੀ, ਚੈੱਕ ਕਰ ਲਓ। ਤੇ ਆਹ ਸੱਜਣੋ ਨੈਕਸਟ ਪੱਲਾ ਆਪਣੇ ਜਾਨਵਰ ਦਾ ਦੇਖੋ ਜੀ, ਕਿੱਡੇ ਚੌੜੇ ਨਿੱਘਰ ਪੱਲੇ ਦਾ ਆਪਣਾ ਇਹ ਕਬੂਤਰ ਆ। ਲਓ ਜੀ, ਆਹ ਬਾਈ ਜੀ ਪਹਿਲਾਂ ਤੁਸੀਂ ਨੌਂਦਰਾਂ ਚੈੱਕ ਕਰ ਲਓ ਕਬੂਤਰ ਦੇ ਬਾਈ ਜੀ, ਬਿਲਕੁਲ ਬੰਦ ਜੋੜ, ਪੈਰ ਦੇ ਵਿੱਚ ਦੇ ਰਿੰਗ ਲੱਗੀ ਹੋਈ ਆ ਮੇਰਾ ਭਰਾ, ਚੈੱਕ ਕਰ ਸਕਦੇ ਹੋ ਤੁਸੀਂ, ਠੀਕ ਹੈ ਜੀ। ਜਮਾਂਦਰੂ ਰਿੰਗਾਂ ਲੱਗੀਆਂ ਨੇ ਮੇਰਾ ਭਰਾ, ਚੈੱਕ ਕਰ ਲਓ। ਬਿਲਕੁਲ ਬਾਈ ਜੀ ਸਿਲੈਕਟ ਜੋੜੇ ਨੇ, ਸਿਲੈਕਟ। ਆ ਲਓ ਜੀ, ਆਹ ਸੱਜਣੋ ਆਪਣਾ ਮੁਕੰਮਲ ਕਬੂਤਰ ਸੀਗਾ, ਠੀਕ ਹੈ ਜੀ। ਤੇ ਆਓ ਭਰਾ ਹੁਣ ਮੈਂ ਤੁਹਾਨੂੰ ਇਹਦੇ ਨਾਲ ਲੱਗੀ ਕਬੂਤਰੀ ਦਾ ਸ਼ੌਂਕ ਕਰਾਉਣਾ, ਤੇ ਬਣੇ ਰਹੋ ਮੇਰਾ ਭਰਾ ਤੁਸੀਂ ਵੀਡੀਓ ਦੇ ਵਿੱਚ ਤੇ ਲਾਸਟ ਤਾਈਂ ਆਪਣੀ ਵੀਡੀਓ ਜ਼ਰੂਰ ਵੇਖਿਓ, ਠੀਕ ਹੈ। ਹਾਂਜੀ ਵੀ ਸੱਜਣੋ, ਆਹ ਆਪਣੀ ਵੱਡੀ ਕਬੂਤਰੀ ਮੇਰਾ ਵੀਰੋ ਬਾਈ ਜੀ, ਚੈੱਕ ਕਰੋ ਜੀ ਆਪਣੀ ਇਸ ਮਾਦੀ ਦੀ ਕੁਆਲਿਟੀ ਦੇਖੋ ਮੇਰਾ ਭਰਾ, ਕੱਦ ਕਾਠ, ਸ਼ਕਲ ਅਕਲ ਤੇ ਅੱਖਾਂ ਦੇਖੋ ਮੇਰਾ ਭਰਾ। ਬਾਈ ਜੀ ਘੂਰਦੇ ਨੇ ਕਬੂਤਰ, ਚੈੱਕ ਕਰ ਲਓ। ਪਿਓਰ ਸੱਜਣੋ ਜੰਟ ਵਾਲੇ ਕਬੂਤਰਾਂ ਦੇ ਵਿੱਚੋਂ ਵੱਡੀ ਕਬੂਤਰੀ, ਕਾਲੀ ਨੋਕ, ਕਾਲੇ ਚੁੱਟ, ਜਮਾ ਸੱਜਣੋ ਚਿੱਟੀਆਂ ਅੱਖਾਂ, ਅੱਖ ਦੀ ਕੁਆਲਿਟੀ ਚੈੱਕ ਕਰਿਓ ਮੇਰਾ ਭਰਾ। ਦੇਖੋ ਜੀ ਬਾਈ ਜੀ ਜਮਾ ਜੈਡ ਬਲੈਕ, ਕਾਲੀ ਨੋਕ, ਉਹੋ ਜਿਹੀਆਂ ਪਲਕਾਂ, ਬੰਦ ਜੋੜ ਬਾਈ ਜੀ ਕਬੂਤਰੀ ਦਾ, ਬਿਲਕੁਲ ਸੱਜਣੋ ਸਿਲੈਕਟਡ ਜੋੜਾ ਆਪਣਾ। ਅੱਖ ਦੀ ਕੁਆਲਿਟੀ ਚੈੱਕ ਕਰੋ, ਤੁਹਾਨੂੰ ਆਪ ਹੀ ਅੰਦਾਜ਼ਾ ਹੋ ਜਾਏਗਾ। ਔਰ ਬਾਈ ਜੀ ਪ੍ਰਾਈਸ ਬਿਲਕੁਲ ਰੀਜ਼ਨੇਬਲ, ਠੀਕ ਹੈ ਜੀ, ਕਿ ਹਰ ਬੰਦਾ ਅਫੋਰਡ ਕਰ ਸਕਦਾ ਹੈ ਮੇਰਾ ਭਰਾ, ਠੀਕ ਹੈ ਜੀ। ਤੇ ਆਹ ਸੱਜਣੋ, ਇਸ ਬੰਨਿਓ ਤੁਸੀਂ ਆਪਣੀ ਮਾਦੀ ਨੂੰ ਚੈੱਕ ਕਰ ਲਓ ਮੇਰਾ ਭਰਾ। ਵੀਰੇ ਆਂਡੇ ਬੱਚੇ ਧਰਦਾ ਹੋਇਆ ਜੋੜਾ, ਫੁੱਲ ਬਟਾ ਫੁੱਲ ਰਿਜ਼ਲਟਡ ਜੋੜਾ ਮੇਰਾ ਵੀਰ। ਜਮਾ ਸੱਜਣੋ ਟੇਪਰ ਦੇ ਵਿੱਚ ਸਿਰ ਉੱਤੋਂ ਦੁੱਧ ਚਿੱਟੀਆਂ ਅੱਖਾਂ, ਅੱਖਾਂ ਦੀ ਕੁਆਲਿਟੀ ਤੁਹਾਡੀ ਸਕਰੀਨ ਦੇ ਸਾਹਮਣੇ ਆ। ਤੇ ਆਹ ਬਾਈ ਜੀ ਮਾਦੀ ਆਪਣੀ ਦਾ ਬਾਡੀ ਸਟਰਕਚਰ ਚੈੱਕ ਕਰ ਲਓ, ਦੇਖੋ ਜੀ ਹਿੱਕ ਚੌੜੀ ਆ, ਦੇਖੋ ਪਿੱਛੋਂ ਜਮਾਂ ਐਨ ਬੰਦ ਸਲਿਮ ਜੀ। ਤੇ ਆਹ ਬਾਈ ਜੀ ਮਾਦੀ ਆਪਣੀ ਦਾ ਪੱਲਾ ਜੀ, ਪੱਲੇ ਦੀ ਮੇਰਾ ਭਰਾ ਚੈੱਕ ਕਰ ਲਓ ਤੁਸੀਂ, ਪੱਲੇ ਦੀ ਕੁਆਲਿਟੀ ਮੇਰਾ ਭਰਾ ਚੈੱਕ ਕਰ ਲਓ। ਦੇਖੋ ਜੀ ਕਿੱਡੇ ਵੱਡੇ ਚੌੜੇ ਚੌੜੇ ਪੱਲਿਆਂ ਦੀ ਆਪਣੀ ਇਹ ਮਦੀਨ ਆ, ਠੀਕ ਹੈ ਜੀ। ਪੂੰਝੇ ਦੇ ਉੱਤੇ ਬਾਈ ਜੀ ਕਾਲੇ ਟੋਚਾ ਕਬੂਤਰੀ, ਬੰਦ ਪੂਛਰਾ ਦੀ ਚੈੱਕ ਕਰ ਲਓ ਤੁਸੀਂ, ਠੀਕ ਹੈ। ਤੇ ਆਹ ਬਾਈ ਜੀ ਮਾਦੀ ਆਪਣੀ ਦੇ ਪੈਰ ਜੀ, ਪੈਰਾਂ ਦੀ ਮੇਰਾ ਭਰਾ ਚੈੱਕ ਕਰ ਲਓ ਕੁਆਲਿਟੀ, ਕਾਲੀ ਨੋਕ, ਕਾਲੀਆਂ ਰੌਂਦਰਾਂ, ਪੈਰ ਦੇ ਵਿੱਚ ਮੇਰਾ ਵੀਰ ਇਹਦੇ ਵੀ ਛੱਲਾ ਲੱਗਿਆ ਹੋਇਆ, ਤੁਸੀਂ ਚੈੱਕ ਕਰ ਸਕਦੇ ਹੋ, ਠੀਕ ਹੈ ਭਰਾ। ਫੁੱਲ ਬਟਾ ਫੁੱਲ ਮੇਰਾ ਵੀਰ ਆਪਣੀ ਰਿਜ਼ਲਟਡ ਚੀਜ਼ ਹੁੰਦੀ ਮੇਰਾ ਵੀਰ, ਠੀਕ ਹੈ ਜੀ। ਉਹੋ ਜਿਹੇ ਜਾਨਵਰ ਆਪਾਂ ਨਾ ਹੀ ਲਿਆਈਦੇ ਆ ਤੇ ਨਾ ਹੀ ਮੇਰਾ ਭਰਾ ਉਹਨਾਂ ਦੀ ਆਪਾਂ ਵੀਡੀਓ ਲਾਈਦੀ ਆ। ਬਾਕੀ ਤੁਸੀਂ ਅੱਗਿਓਂ ਫਰੰਟ ਚੈੱਕ ਕਰ ਲਓ ਤੇ ਬਚੇ ਬਾਈ ਜਿੰਨੇ ਮਰਜ਼ੀ ਉਡਾ ਲਿਓ। ਆਹ ਵੀਰੇ ਆਪਣੀ ਮੁਕੰਮਲ ਕਬੂਤਰੀ ਸੀਗੀ। ਤੇ ਆਓ ਭਰਾ ਹੁਣ ਮੈਂ ਤੁਹਾਨੂੰ ਜੋੜਾ ਇਹ, ਠਹਿਰ ਜਾ ਭਰਾਵਾ ਠਹਿਰ ਜਾ, ਜੋੜਾ ਤੁਹਾਨੂੰ ਹੁਣ ਮੈਂ ਪਿੰਜਰੇ ਦੇ ਵਿੱਚ ਦੁਬਾਰਾ ਤੋਂ ਖੁੱਲ੍ਹਾ ਤੁਰਦਾ ਫਿਰਦਾ ਵਿਖਾਉਣਾ। ਹਾਂਜੀ ਵੀ ਸੱਜਣੋ ਚੈੱਕ ਕਰ ਲਓ ਮੇਰਾ ਭਰਾ ਜੋੜੇ ਆਪਣੇ ਦੀ ਦੁਬਾਰਾ ਤੋਂ ਮੇਰਾ ਵੀਰ ਸਟੈਂਡਿੰਗ ਪੋਜੀਸ਼ਨ, ਕੱਲੀ ਕੱਲੀ ਚੀਜ਼ ਤੁਹਾਨੂੰ ਮੈਂ ਚੰਗੀ ਤਰ੍ਹਾਂ ਤਸੱਲੀ ਬਖਸ਼ ਹੋ ਕੇ ਮੇਰਾ ਭਰਾ ਸ਼ੌਂਕ ਕਰਾਈਦਾ। ਵੀਡੀਓ ਜ਼ਰੂਰ ਥੋੜ੍ਹੀ ਲੰਬੀ ਬਣ ਜਾਂਦੀ ਆ, ਠੀਕ ਹੈ ਜੀ, ਕਿਉਂਕਿ ਵੀਰੇ ਆਪਾਂ ਤਸੱਲੀ ਬਖਸ਼ ਨਿੱਕੀ ਨਿੱਕੀ ਚੀਜ਼ ਆਪਾਂ ਤੁਹਾਨੂੰ ਵਿਖਾਈ ਦੀ ਹੈ ਜੀ, ਠੀਕ ਹੈ, ਤਾਂ ਜੋ ਭਰਾਵਾਂ ਨੂੰ ਚੰਗੀ ਤਰ੍ਹਾਂ ਸਮਝ ਆ ਸਕੇ। ਮਾਦੀ ਦੀ ਮੇਰਾ ਵੀ ਤੁਸੀਂ ਸਟੈਂਡਿੰਗ ਪੋਜੀਸ਼ਨ ਚੈੱਕ ਕਰ ਸਕਦੇ ਹੋ, ਦੇਖੋ ਜੀ ਕਿਵੇਂ ਖੜਦੀ ਆ, ਤੇ ਇਹਦੀ ਵੀ ਸਟੈਂਡਿੰਗ ਪੋਜੀਸ਼ਨ ਚੈੱਕ ਕਰ ਲਓ। ਦੇਖੋ ਬਾਈ ਜੀ ਚੈੱਕ ਕਰੋ ਤੇ ਮੇਰਾ ਭਰਾ ਕਮੈਂਟ ਲਾਜ਼ਮੀ ਕਰਕੇ ਜਾਇਆ ਕਰੋ ਯਾਰ, ਸਾਨੂੰ ਚੰਗਾ ਲੱਗਦਾ ਮੇਰਾ ਭਰਾ ਜਦੋਂ ਤੁਸੀਂ ਆਪਣੇ ਪਿਆਰੇ ਕਮੈਂਟ ਕਰਦੇ ਹੋ, ਠੀਕ ਹੈ ਜੀ। ਤੇ ਦੱਸਣਾ ਜ਼ਰੂਰ ਆ ਬਾਈ ਜੀ ਤੁਹਾਨੂੰ ਅੱਜ ਵਾਲੀ ਜੋੜੀ ਤੇ ਖਾਸ ਕਰ ਆਪਣੇ ਅੱਜ ਵਾਲੇ ਕਬੂਤਰ ਦੀ ਮੇਰਾ ਭਰਾ ਸਟੈਂਡਿੰਗ ਪੋਜੀਸ਼ਨ ਕਿੱਦਾਂ ਦੀ ਲੱਗੀ। ਦੇਖੋ ਯਾਰ ਕਿਆ ਹੀ ਬਾਤ ਹੈ, ਸਾਨੂੰ ਅੱਧਾ ਅੱਧਾ ਇੰਚੀ ਮੋਢੇ ਬਾਹਰ ਨੂੰ ਕਰਕੇ ਖੜਾ, ਦੇਖੋ ਪਤਾ ਲੱਗਦਾ ਮੇਰਾ ਭਰਾ ਕਿ ਖੁੱਡੇ ਦੇ ਵਿੱਚ ਮੇਰਾ ਵੀਰ ਕੋਈ ਚੀਜ਼ ਫਿਰਦੀ ਆ। ਉਤੋਂ ਪੈਰ ਚੈੱਕ ਕਰ ਲਓ ਮੇਰਾ ਵੀਰ, ਠੀਕ ਹੈ ਜੀ। ਸੋ ਠੀਕ ਹੈ ਜੀ ਭਰਾਵੋ, ਮਿਲਦੇ ਹੁਣ ਆਪਾਂ ਤੁਹਾਨੂੰ ਫਿਰ ਕਿਸੇ ਅਗਲੀ ਵੀਡੀਓ ਦੇ ਵਿੱਚ, ਫਿਰ ਲਿਆਵਾਂਗੇ ਤੁਹਾਡੇ ਵਾਸਤੇ ਕੋਈ ਵਧੀਆ ਟੌਪ ਕਲਾਸ ਤੇ ਬਾਈ ਜੀ ਨਸਲ ਵਾਲੇ ਜਾਨਵਰ। ਤਦ ਤੱਕ ਲਈ ਧੰਨਵਾਦ ਜੀ, ਸ਼ੁਕਰੀਆ, ਮਿਹਰਬਾਨੀ ਬਾਈ ਜੀ।